ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਦਾਲਮ ਨੰਗਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਵੀਰ ਜੀ ਹੋਣੀ ਘਰ ਦੇ ਹੀ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ ਕਰਦੇ ਤੇ ਇੱਕ ਵੈੜ ਸੇਲ ਕਰਨੀ ਆ ਤੇ ਆਪਾਂ ਵੀਰ ਨਾਲ ਗੱਲਬਾਤ ਵੀ ਕਰਾਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਕਿਸੇ ਵੀਡੀਓ ਤੋਂ ਪਸ਼ੂ ਖਰੀਦਣਾ ਜੀ, ਆਪਣੀ ਤਸੱਲੀ ਆ ਕੇ ਚੈੱਕ ਕਰ ਲਿਆ ਕਰੋ ਜੀ। ਗੱਭਣ ਪਸ਼ੂ ਦੇ ਥਣ ਟਿੱਪ ਕੇ ਤੇ ਜਿਹੜਾ ਸੂਇਆ ਸਵਾਇਆ ਡੰਗਰ ਹੁੰਦਾ ਉਹਨੂੰ ਦੋ ਟਾਈਮ ਚਵਾਈ ਕਰਕੇ ਚੈੱਕ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ ਜੀ। ਆਪਾਂ ਵੀਰ ਜੀ ਉਹਨਾਂ ਨਾਲ ਗੱਲਬਾਤ ਕਰਾਵਾਂਗੇ, ਇਸ ਵੈੜ ਦੀ ਡਿਟੇਲ ਲਵਾਂਗੇ। ਫੇਸਬੁੱਕ ਤੇ ਵੀ ਆਪਣਾ ਸੇਮ ਪੇਜ ਆ ਜੀ Bhinder dairy farm, ਉਹਨੂੰ ਸਾਰੇ ਜਣੇ ਫੋਲੋ ਕਰ ਲਓ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ, ਨੰਬਰ ਨੋਟ ਕਰ ਲਓ 8566004918। ਵੀਰ ਨਾਲ ਗੱਲਬਾਤ ਕਰਾਉਂਦੇ ਆ ਤੇ ਵੈੜ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ ਜੀ।
ਹੋਰ ਪਰਿਵਾਰ ਸਿਹਤਾਂ ਠੀਕ ਠਾਕ ਸਭ?
ਸਭ ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਹੈ ਮਾਲਕ ਦਾ, ਸ਼ੁਕਰ ਹੈ ਜੀ।
ਹਾਂਜੀ, ਤੇ ਆਪਣੇ ਘਰ ਦੇ ਹੀ ਪਸ਼ੂ ਆ ਜੀ?
ਹਾਂਜੀ ਵੀਰ ਜੀ, ਘਰ ਦੇ ਪਸ਼ੂ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਕੋਈ ਵਪਾਰ ਨਹੀਂ ਕਰਦੇ?
ਨਹੀਂ ਵੀਰ ਜੀ, ਨਹੀਂ ਨਹੀਂ, ਕੋਈ ਵਪਾਰ ਦਾ ਕੰਮ ਨਹੀਂ ਹੈਗਾ।
ਠੀਕ ਆ।
ਘਰ ਦੇ ਪਸ਼ੂ ਤੇ ਘਰ ਦੀ ਬੱਚੀ ਮਤਲਬ ਅਸੀਂ ਪੈੜ ਕਰ ਲਈ ਹੈ।
ਘਰ ਦੀ ਤਿਆਰ ਕੀਤੀ ਵੈੜ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀਰ ਜੀ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਠੀਕ ਆ। ਆਪਣਾ ਐਡਰੈਸ ਦੱਸ ਦਿਓ ਭਾਜੀ।
ਐਡਰੈਸ ਵੀਰ ਜੀ, ਨਾਮ ਹੈ ਹਰਵਿੰਦਰ ਸਿੰਘ, ਪਿੰਡ ਦਾਲਮ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੱਸ ਦਿਓ ਜੀ ਆਪਣਾ।
ਹਾਂਜੀ, 98764 10815, 98764 10815।
ਠੀਕ ਆ। ਇਹ ਪਿੰਡ ਕਿੱਥੇ ਕੁ ਪੈ ਜਾਂਦਾ ਭਾਜੀ?
ਇਹ ਵੀ ਜੀ ਬਟਾਲੇ ਤੋਂ ਹੈਗਾ ਜੇ 10-11 ਕਿਲੋਮੀਟਰ ਜੇ, ਤੇ ਡੇਰਾ ਬਾਬਾ ਨਾਨਕ ਤੋਂ 15 ਕਿਲੋਮੀਟਰ ਜੇ, ਵਿਚਕਾਰ ਆ।
ਅੱਛਾ, ਠੀਕ ਹੈ।
ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਰੋਡ, ਬਟਾਲੇ ਤੋਂ ਡੇਰਾ ਬਾਬਾ ਨਾਨਕ।
ਇਹ ਰੋਡ ਕਿਹੜਾ ਲੱਗਦਾ ਤੁਹਾਨੂੰ ਮੇਨ? ਡੇਰਾ ਬਾਬਾ, ਬਟਾਲੇ ਤੋਂ ਡੇਰਾ ਬਾਬਾ ਨਾਨਕ ਰੋਡ ਲੱਗਦਾ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਇਹ ਵੈੜ ਨੇ ਦੁੱਧ ਕਿੰਨਾ ਕੁ ਚਵਾਇਆ ਤੁਹਾਡੇ ਕੋਲ?
ਇਹ ਵੀ ਜੀ ਪਹਿਲੇ ਸੂਬੇ ਨੇ 13-14 ਲੀਟਰ ਦੁੱਧ ਕੱਢਿਆ ਜੇ।
ਅੱਛਾ, 13-14 ਲੀਟਰ ਦੁੱਧ ਚਵਾਇਆ।
ਹਾਂਜੀ ਹਾਂਜੀ, ਮਤਲਬ ਆਪਣੀ ਨਾਰਮਲ ਸੇਵਾ ਤੇ, ਕੋਈ ਜ਼ਿਆਦਾ ਸੇਵਾ ਨਹੀਂ ਆਪਣੀ।
ਠੀਕ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਦਿਨ ਕਿੰਨੇ ਖੜੂਗੀ ਇਹ?
ਦਿਨ ਵਿੱਚ ਜੀ ਇਹ 20 ਤਰੀਕ ਨੂੰ ਦਿਨ ਪੂਰੇ ਜੇ।
ਠੀਕ ਹੈ ਜੀ, ਸਹੀ ਹੈ।
ਹਾਂਜੀ ਹਾਂਜੀ, ਤੇ ਮਤਲਬ 10-11 ਕੁ ਦਿਨ ਲੈ ਜਾਏਗੀ।
ਜਾਂ 10-11 ਦਿਨ ਲੈ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਇੱਕ ਨਾ ਵੈੜ ਫੇਰ ਦੇਖ ਲਓ, ਕੱਦ ਕਾਠ ਵੇਖ ਲਓ ਵੈੜ ਦਾ, ਚੈੱਕ ਕਰ ਲਓ। ਕਾਫੀ ਲੰਬੀ ਬੇਲ ਦੀ ਆ, ਹਾਈਟ ਵੀ ਸੋਹਣੀ ਆ ਜੀ। ਤੇ ਬਾਕੀ ਥਣ ਜਿਹੜਾ ਲੱਗਾ ਵਾ ਤੁਸੀਂ ਚੈੱਕ ਕਰੋ ਵੀ, ਥਣ ਇਹਦੇ ਗੈਪ ਚੈੱਕ ਕਰ ਲਓ ਥਣਾਂ ਦਾ, ਤੇ ਚਾਰੇ ਥਣ ਇੱਕੋ ਜਿਹੇ ਆ ਜੀ, ਸੋਹਣੇ ਲੱਗੇ ਥਣ। ਫੇਸ ਕੁਆਲਿਟੀ ਬੜੀ ਸੋਹਣੀ ਆ। ਵੀਰ ਜੀ ਇਹਨੂੰ ਤੋੜ ਦਿਓ ਇੱਕ ਨਾ ਖੋਲ ਕੇ।
ਠੀਕ।
ਆਹ ਵੇਖੋ ਜੀ, ਵੈੜ ਦਾ ਕੱਦ ਕਾਠ ਚੈੱਕ ਕਰੋ। ਆਹ ਵੇਖੋ, ਤੇ ਪਹਿਲੇ ਸੂਏ 12-13 ਲੀਟਰ ਦੁੱਧ ਚਵਾਇਆ, ਬਾਕੀ ਫਿਕਸ ਆਰਡਰ ਵਾਲੀ ਆ। ਤੇ ਇਹ ਆ ਕਿ ਢਿੱਲਾਂ ਹਾਲੇ ਹਵਾਨੇ ਦੇ ਵਿੱਚ ਹੈਗੀਆਂ ਵੈੜ ਦੇ, ਤੇ ਸੋਹਣਾ ਹਵਾਨਾ ਤਿਆਰ ਕਰੂਗੀ ਜਿੱਦਣ ਤਿਆਰ ਹੋ ਗਈ ਨਾ ਇਹ। ਆਹ ਵੇਖੋ, ਲਾ ਜਾਓ ਵੀਰ ਜੀ, ਲੰਮੀ ਲਾ ਜਾਓ, ਕੋਈ ਗੱਲ ਨਹੀਂ। ਆਹ ਵੇਖੋ ਜੀ, ਆਹ ਵੇਖੋ ਜੀ, 20 ਤਰੀਕ ਨੂੰ ਦਿਨ ਪੂਰੇ ਹੋਣੇ ਆ ਤੇ ਦਿਨਾਂ ਦੇ ਹਿਸਾਬ ਨਾਲ ਹਵਾਨੇ ਦੇ ਵਿੱਚ ਢਿੱਲਾਂ ਦੇਖ ਲਓ। ਬਾਕੀ ਜਦੋਂ ਹਵਾਨਾ ਇਹਨੇ ਤਿਆਰ ਕਰਨਾ ਵਾ, ਵੈੜ ਕੋ ਤੁਰਿਆ ਨਹੀਂ ਜਾਣਾ, ਬਹੁਤ ਸੋਹਣਾ ਬਣ ਜਾਣਾ ਇਹਨੇ ਤਿਆਰ। ਕੱਦ ਕਾਠ ਵੀ ਬਹੁਤ ਹੀ ਸੋਹਣਾ ਵੈੜ ਦਾ, ਫੇਸ ਕੁਆਲਿਟੀ ਵੀ ਚੰਗੀ ਆ ਤੇ ਬਾਕੀ ਹੈ ਵੀ ਠੰਡੀ ਠੁੰਡੀ ਆ ਜੀ।
ਠੰਡੀ ਠੰਡੀ ਬੜੀ ਆ।
ਆਹ ਵੇਖੋ ਜੀ, ਫਰੰਟ ਫਰੰਟ ਇੱਕ ਵਾਰ ਚੈੱਕ ਕਰ ਲਓ ਵੈੜ ਦਾ, ਬਹੁਤ ਹੀ ਸੋਹਣਾ। ਲੈ ਜਾਓ ਭਾਜੀ, ਬੰਦ ਹੋ ਵੀਰ ਜੀ। ਆਹ ਵੇਖੋ ਜੀ, ਬਾਕੀ ਪੂਰੀ ਨਿੱਗਰ ਆ, ਕੋਈ ਲਿੱਸੀ ਲੁੱਸੀ ਹੈ ਨਹੀਂ ਗੀ, ਕਾਇਮ ਆ ਪੂਰੀ। ਆਹ ਵੇਖੋ ਜੀ। ਐਰਕਾਂ ਭਾਜੀ ਫਿਰ ਕਿੰਨਾ ਦੁੱਧ ਚਵਾ ਜੂਗੀ ਇਹ?
ਵੀਰ ਜੀ, ਉਮੀਦ ਕਰਦੇ ਆ 17 18 ਪਲੱਸ ਹੋਣੀ ਚਾਹੀਦੀ ਆ।
ਜੀ।
ਚਵਾਊਗੀ।
17 18 ਲੀਟਰ।
ਬਿਲਕੁਲ ਪ੍ਰੋਪਰ।
ਠੀਕ ਠੀਕ ਆ।
ਬਾਕੀ ਵੇਖ ਲਓ, ਕੋਈ ਛੋਟੀ ਵੈੜ ਨਹੀਂ ਜੇ, ਵੱਡੀ ਵੈੜ ਆ।
ਹਾਂਜੀ, ਕੱਦ ਕਾਠ ਵੀ ਠੀਕ ਆ, ਤੁਸੀਂ ਲਾਗੇ ਵੀ ਖਲੋ ਕੇ ਦਿਖਾਤਾ ਵਾ ਵੀ ਤੁਹਾਡੀ ਹਾਈਟ ਦਾ ਵੀ ਆਈਡੀਆ ਲਾ ਲੈਣ।
ਹਾਂਜੀ ਹਾਂਜੀ। ਹਾਂ, ਬਾਕੀ ਕੋਈ ਠੰਡੀ ਠੰਡੀ ਬੜੀ ਆ।
ਆਹ ਵੇਖੋ ਜੀ, ਬਿਲਕੁਲ ਠੰਡੀ ਧੀਰੀ ਆ, ਕੋਈ ਗਰਮ ਗੁਰਮ ਨਹੀਂ ਗੀ।
ਕੋਈ ਗੱਲ ਨਹੀਂ, ਕੋਈ ਗੱਲ ਨਾ ਜੀ।
ਰੱਸੀ ਪਾ ਕੇ ਚੋਂਦੇ ਰਹੇ ਕਿ ਕਿੱਦਾਂ ਜੀ?
ਨਾ ਵੀਰ ਜੀ ਨਾ, ਨਿਆਣਾ ਪਾਉਣ ਦੀ ਕੋਈ ਲੋੜ ਨਹੀਂ।
ਠੀਕ ਆ,
ਸਾਡੇ ਘਰ ਦੇ ਵੀ ਬੱਚੇ ਅਨਸਰ, ਕੋਈ ਗੱਲ ਨਹੀਂ, ਆਰਾਮ ਨਾਲ, ਕੋਈ ਗੱਲ ਨਹੀਂ ਵੀਰ ਜੀ।
ਸਾਰੇ ਹੀ ਚੋ ਲੈਂਦੇ ਰਹੇ। ਠੀਕ ਆ।
ਹਾਂਜੀ ਹਾਂਜੀ।
ਤੇ ਦਿਨਾਂ ਪੂਰਿਆਂ ਤੇ ਸੂਊਗੀ ਕਿ ਉੱਪਰ ਥੱਲੇ ਕਰ ਲੂ ਥੋੜਾ ਬਹੁਤਾ?
ਉੱਪਰ ਥੱਲੇ ਵਿੱਚ ਲੈ ਸਕਦੇ, 20 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਤੇ ਬੰਦੇ 9 ਦਿਨ ਉੱਤੇ ਲੈਂਦੀ ਆ।
ਹਾਂਜੀ ਹਾਂਜੀ, ਠੀਕ ਆ, ਠੀਕ ਆ, ਸਹੀ ਆ।
10,000 ਦਿਨ ਪੱਕੇ ਹੈਗੇ ਇਹਦੇ ਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕੁ ਰੱਖਣਾ ਜੀ?
ਮੁੱਲ ਵੀਰ ਜੀ, ਮੁੱਲ ਇਹਦਾ 65 ਜੇ, 60,000 ਦੇ ਦਾਂਗੇ।
ਅੱਛਾ ਜੀ, ਉਹ ਚੋਂ ਮੌਕੇ ਤੇ ਛੋਟ ਛੂਟ ਹੋ ਜੂਗੀ।
ਕਰ ਦਾਂਗੇ, ਕਰ ਦਾਂਗੇ, ਖੁੱਲੀ ਖੁੱਲੀ ਕਰ ਦਾਂਗੇ।
ਬਾਕੀ ਫੋਨ ਲਾ ਲੇ ਕੋਈ ਵੀ, ਜਿਹਨੂੰ ਪਸੰਦ ਆਵੇ, ਮੋੜਨਾ ਨਹੀਂਗਾ।
ਹਾਂਜੀ ਹਾਂਜੀ ਹਾਂਜੀ, ਫੋਨ ਬਿਲਕੁਲ ਜੀ, ਨਹੀਂ ਮੋੜਨਾ ਵੀਰ ਜੀ, ਨਹੀਂ ਮੋੜਨਾ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਬਾਕੀ ਭਾਈ ਉਹਨਾਂ ਨੂੰ ਫੋਨ ਜ਼ਰੂਰ ਕਰ ਲਿਓ, ਵੈੜ ਬਹੁਤ ਸੋਹਣੀ ਆ ਤੇ ਇਹ ਆ ਕਿ ਹੈ ਵੀ ਠੰਡੀ ਧੀਰੀ ਆ। ਭਾਜੀ ਗੱਲਬਾਤ ਕਰਨੀ ਕੋਈ ਹੋਰ?
ਬਸ ਵੀਰ ਜੀ, ਬਾਕੀ ਤੁਹਾਡੇ ਚੈਨਲ ਜਿਹੜੇ ਵਹਿੰਦੇ ਆ, ਹੁਣ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ।
ਜੀ।
ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ।
ਠੀਕ ਹੈ ਜੀ, ਤਾਂ ਧੰਨਵਾਦ ਵੀਰ ਜੀ ਤੁਹਾਡਾ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਆਹ ਵੈੜ ਵੇਖ ਲਓ, ਵੈੜ ਇੱਕ ਵਾਰ ਫੇਰ ਚੈੱਕ ਕਰ ਲਓ, ਬਹੁਤ ਹੀ ਸੋਹਣੀ ਆ। ਆ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਓ, ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਇਓ ਜੀ। ਧੰਨਵਾਦ ਜੀ।